ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਬਸ ਉਸ ਨੂੰ ਕਰਨ ਦੀ ਚਾਹਤ ਹੋਣੀ ਚਾਹੀਦੀ ਹੈ। ਆਪਣੇ ਮਨ ਦੇ ਵਿੱਚ ਵਿਸ਼ਵਾਸ ਤੇ ਆਪਣੇ ਮਨ ਦੇ ਵਿੱਚ ਆਪਾਂ ਨੂੰ ਬਲੀਵ ਰੱਖ ਕੇ ਹਰ ਕੋਈ ਕੰਮ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਹੈ। ਜ਼ਿੰਦਗੀ ਵਿੱਚ ਜੇ ਕਾਮਯਾਬ ਹੋਣਾ ਹੈ ਨਾ, ਤਾਂ ਇਹ ਨਾ ਸੋਚਿਆ ਕਰੋ ਕਿ ਸ਼ਾਇਦ ਮੈਂ ਕੋਈ ਕੰਮ ਛੋਟਾ ਹੈ ਜਾਂ ਵੱਡਾ ਹੈ, ਮੈਂ ਆਹ ਕਰ ਨਹੀਂ ਸਕਦਾ। ਸਾਰੇ ਤੁਸੀਂ ਕੰਮ ਕਰ ਸਕਦੇ ਆ, ਆਪਣੇ ਆਪ 'ਤੇ ਵਿਸ਼ਵਾਸ ਰੱਖਿਆ ਕਰੋ ਤੇ ਕਦੀ ਵੀ ਆਪਣੇ ਮਨ ਨੂੰ ਡੋਲਣ ਨਾ ਦਿਆ ਕਰੋ। ਵਾਹਿਗੁਰੂ ਜਿਹੜਾ ਹੈ ਨਾ, ਉਹਦੇ ਘਰੇ ਦੇਰ ਜ਼ਰੂਰ ਹੈ, ਬਟ ਅੰਧੇਰ ਨਹੀਂ ਹੈਗਾ। ਇੱਕ ਨਾ ਇੱਕ ਦਿਨ ਤੁਹਾਡੀ ਮਿਹਨਤ ਨੂੰ ਵਾਹਿਗੁਰੂ ਜ਼ਰੂਰ ਫਲ ਲਾਉਂਦਾ ਹੈਗਾ ਆ। ਤੁਸੀਂ ਪੂਰੀ ਸ਼ਿੱਦਤ ਨਾਲ ਆਪਣਾ ਜਿਹੜਾ ਕੰਮ ਹੈਗਾ ਉਸ ਨੂੰ ਕਰੋ ਤੇ ਆਪਣੇ ਮਨੋਂ ਤਨੋਂ ਕਰਿਆ ਕਰੋ। ਜ਼ਿੰਦਗੀ ਦੀ ਅੱਧੀ ਟੈਨਸ਼ਨ ਖਤਮ ਹੋ ਜਾਂਦੀ ਆ ਜਦੋਂ ਹਮਸਫ਼ਰ ਸਾਥ ਨਿਭਾਉਣ ਵਾਲਾ ਤੇ ਚੰਗਾ ਮਿਲ ਜਾਏ।
मेरे रिश्तेदार मेरी वीडियो इसलिए लाइक नहीं करते, उनको लगता है कहीं मैं उनके एक लाइक से कहीं स्टार ना बन जाऊं।
ਕਿ ਕਦੇ ਸਮਝ ਨਹੀਂ ਲੱਗੀ ਕਹਾਣੀ ਏ ਸਬਰ ਦੀ, ਕੀਤਾ ਵੀ ਬਥੇਰਾ ਤੇ ਮਿਲਿਆ ਵੀ ਕੁਝ ਨਹੀਂ।
ਜ਼ਿੰਦਗੀ ਇੰਨੀ ਸੌਖੀ ਨਹੀਂ ਸੱਜਣਾ ਕਿ ਜਿਹੜੀ ਵਾਰ-ਵਾਰ ਮਿਲ ਜੂਗੀ। ਇਹ ਮੌਕਾ ਇੱਕ ਵਾਰੀ ਮਿਲਦਾ, ਨਾ ਕਿ ਵਾਰ-ਵਾਰ ਮਿਲਦਾ। ਸੋ ਇਸ ਕਰਕੇ ਅੱਗੇ ਵਧਦੇ ਰਹਿਣਾ ਚਾਹੀਦਾ ਆਪਾਂ ਨੂੰ। ਠੀਕ ਆ ਜੀ।